ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਿੰਦਰ ਸਿੰਘ, ਜੀਐਮ ਇੰਡਸਟਰੀ, ਸ਼੍ਰੀ ਫਤਹਿਗੜ੍ਹ ਸਾਹਿਬ ਡਿਸਟ੍ਰਿਕਟ। ਮੈਂ ਛੋਟੇ ਸਾਹਿਬਜ਼ਾਦਿਆਂ ਦੀ ਜੋ ਕਿ ਲਾਸਾਨੀ ਸ਼ਹਾਦਤ, ਜਿਨ੍ਹਾਂ ਨੇ ਕੌਮ ਦੇ ਉੱਤੋਂ ਆਪਣੀਆਂ ਜਾਨਾਂ ਵਾਰ ਦਿੱਤੀਆਂ, ਉਹਨਾਂ ਦੀ ਸ਼ਹਾਦਤ ਤੇ ਦੋ ਲਾਈਨਾਂ ਅੱਜ ਸ਼ੇਅਰ ਕਰਨੀਆਂ ਚਾਹੁੰਦਾ ਕਿ ਦਾਦੀ ਨਾਲ ਲੈ ਕੇ ਛੋਟੇ ਪੋਤਿਆਂ ਨੂੰ ਖੇਰੀ ਪਿੰਡ ਵਿੱਚ ਵਕਤ ਲੰਘਾਉਣ ਆ ਗਈ। ਪਈ ਵੇਖ ਕੇ ਲੁੱਟ ਲੁਟੇਰਿਆਂ ਦੀ, ਦੋ ਕੀਮਤੀ ਲਾਲ ਛੁਪਾਉਣ ਆ ਗਈ। ਝੱਖੜ ਝੁੱਲਦੇ ਵੇਖ ਮੁਸੀਬਤਾਂ ਦੇ, ਗੁੱਲ ਹੋਣੇ ਚਿਰਾਗ ਬਚਾਉਣ ਆ ਗਈ। ਐ ਪਰ ਹੋਣੀ ਅਣਮੇਟ ਨੂੰ ਕੌਣ ਮੇਟੇ, ਮਗਰੇ ਲੱਗ ਕੇ ਹੋਣਾ ਵਿਖਾਉਣ ਆ ਗਈ। ਸੋ ਗੰਗੂ ਲੂਣ ਦਸ਼ਮੇਸ਼ ਦਾ ਖਾਣ ਵਾਲਾ, ਉਹ ਵੀ ਜ਼ਖਮਾਂ ਤੇ ਲੂਣ ਛਿੜਕਾਉਣ ਲੱਗਾ। ਲੋਭ ਜਾਗਿਆ ਤੇ ਸੌਂ ਗਈ ਵਫਾਦਾਰੀ, ਹੋ ਕੇ ਲਾਲਚੀ ਅੱਖਾਂ ਵਿਖਾਉਣ ਲੱਗਾ। ਮਾਰੋ ਮਾਰ ਕਰਦਾ ਲਾਲਚ ਵਿੱਚ ਪਾਪੀ, ਤੁਰੰਤ ਸੂਬੇ ਸਰਹੰਦ ਦੇ ਕੋਲ ਗਿਆ। ਛੋਟੇ ਪੁੱਤ ਦਸ਼ਮੇਸ਼ ਦੇ ਨਾਲ ਗੁਜਰੀ, ਮੇਰੇ ਘਰੋਂ ਫੜ ਲਓ ਭੇਤ ਖੋਲ ਗਿਆ। ਸੋ ਨੇਕੀ ਗੁਰੂ ਦਸ਼ਮੇਸ਼ ਦੀ ਭੁੱਲ ਬੈਠਾ, ਮਾਇਆ ਪਿੱਛੇ ਈਮਾਨ ਤੋਂ ਡੋਲ ਗਿਆ। ਹੰਸਾਂ ਵਿੱਚ ਰਹਿ ਕੇ ਆਦਤ ਨਹੀਂ ਬਦਲੀ, ਕਾਂ ਅੰਤ ਨੂੰ ਗੰਦ ਫਰੋਲ ਗਿਆ। ਸੋ ਸੂਬੇ ਭੇਜਿਆ ਕੁਝ ਬਹਾਦਰਾਂ ਨੂੰ ਆਣ ਕੇ ਬੜੇ ਮਾਣ ਹੰਕਾਰ ਅੰਦਰ। ਕਹਿੰਦਾ ਜਿਹੜੇ ਮੁਗਲਾਂ ਦੀ ਪੇਸ਼ ਨਹੀਂ ਜਾਣ ਦਿੰਦੇ, ਪੇਸ਼ ਕਰੋ ਤਾਂ ਮੇਰੇ ਦਰਬਾਰ ਅੰਦਰ। ਸੋ ਜ਼ਾਲਮ ਆਣ ਕਹਿੰਦੇ ਗੁਜਰੀ ਮਾਂ ਤਾਈਂ, ਹੁਣ ਤੂੰ ਭੁੱਲ ਜਾ ਜਿਗਰ ਦੇ ਟੋਟਿਆਂ ਨੂੰ। ਉਹ ਬਾਜਾਂ ਮਾਰਦੀ ਮੌਤ ਸਰਹੰਦ ਅੰਦਰ, ਬਾਜਾਂ ਵਾਲੇ ਦੇ ਪੁੱਤਰਾਂ ਛੋਟਿਆਂ ਨੂੰ। ਸੋਹਲ ਫੁੱਲ ਫੁਲਵਾੜੀ ਦੇ ਮਲੇ ਜਾਣੇ, ਜਦੋਂ ਲੱਗ ਗਏ ਸੂਬੇ ਦੇ ਪੋਟਿਆਂ ਨੂੰ। ਸੋ ਅੱਖਾਂ ਲਾਲ ਕਰ ਲਾਲਾਂ ਨੂੰ ਤਾੜਦੇ ਸੀ, ਆਵੇ ਰਹਿਮ ਨਾ ਜ਼ਾਲਮਾਂ ਖੋਟਿਆਂ ਨੂੰ। ਧੂਹ ਪਈ ਸੀ ਮਾਂ ਦੇ ਕਾਲਜੇ ਨੂੰ, ਬੱਚਿਆਂ ਨੂੰ ਜਦੋਂ ਤੁਰੇ ਧੂ ਜ਼ਾਲਮ। ਬੁੱਢੀ ਮਾਂ ਦਾ ਜੀਵਨ ਖਿਜਾ ਕੀਤਾ, ਜੀਵਨ ਰੁੱਖ ਦੇ ਪੱਤੇ ਭਰੂ ਜ਼ਾਲਮ। ਪਿੱਛੇ ਦਾਦੀ ਵੀ ਹਾਅ ਦਾ ਮਾਰ ਨਾਰਾ, ਗੰਗੂ ਪਾਪੀ ਦਾ ਛੱਡ ਗਰਾਂ ਤੁਰ ਪਈ। ਜਿਸ ਪਾਸੇ ਜਹੰਦ ਜਾਂਦੇ ਸਹਾਰੇ ਸੀ ਜ਼ਿੰਦਗੀ ਦੇ, ਮਗਰੇ ਵਾਂਗਰਾਂ ਉਹਨਾਂ ਦੇ ਛਾਂ ਤੁਰ ਪਈ। ਤੂੰ ਹੀ ਸਿਦਕ ਬਚਾਉਣਾ ਏ ਬੱਚਿਆਂ ਦਾ, ਲੈਂਦੀ ਸੱਤ ਕਰਤਾਰ ਦਾ ਨਾਂ ਤੁਰ ਪਈ। ਸੋ ਖੂਨੀ ਸ਼ਹਿਰ ਸਰਹੰਦ ਅੰਦਰ ਆਣ ਪਹੁੰਚੇ, ਜਿੱਥੇ ਗੁਜਰੀ ਤੇ ਕਹਿਰ ਗੁਜ਼ਾਰਨਾ ਸੀ। ਨਾਲ ਲਾਡਾਂ ਦੇ ਪਾਲੇ ਹੋਏ ਪੋਤਿਆਂ ਨੂੰ ਨੀਹਾਂ ਵਿੱਚ ਚਿਣਾ ਕੇ ਮਾਰਨਾ ਸੀ। ਸੋ ਸੂਬੇ ਕੋਲ ਆ ਜ਼ਾਲਮਾਂ ਫਿੰਡ ਮਾਰੀ, ਸੂਬੇ ਕੋਲ ਆ ਜ਼ਾਲਮਾਂ ਫਿੰਡ ਮਾਰੀ, ਬੜੀ ਮੁਸ਼ਕਲ ਨਾਲ ਲਿਆਂਦੇ ਆ ਕਾਫਰ ਘੇਰ ਦੋਵੇਂ। ਗਿੱਦੜ ਪਹਿਰਾ ਲਗਾ ਦਿਓ ਆਕੀਆਂ ਦੇ, ਪਰਤ ਜਾਣ ਨਾ ਪਿਛਾਂ ਨੂੰ ਫੇਰ ਦੋਵੇਂ। ਅੱਗੋਂ ਧੌਣਾਂ ਅਕੜਾ ਕੇ ਕਹਿਣ ਲੱਗੇ ਆਕੜ ਖਾਂ ਦੇ ਪੁੱਤ ਦਲੇਰ ਦੋਵੇਂ। ਉਹ ਪਿੱਛਾ ਭੱਜਣਾ ਕੰਮ ਨਹੀਂ ਸੂਰਮੇ ਦਾ, ਅਸੀਂ ਸ਼ੇਰ ਦੇ ਪੁੱਤ ਹਾਂ ਸ਼ੇਰ ਦੋਵੇਂ। ਸੋ ਕੋਰੇ ਲਾਲਾਂ ਦਾ ਕੋਰਾ ਜਵਾਬ ਸੁਣ ਕੇ ਹੋਇਆ ਗੁੱਸੇ ਵਿੱਚ ਲਾਲੋ ਲਾਲ ਸੂਬਾ। ਕਲਮਾ ਪੜ੍ਹਨਾ ਜਾਂ ਮੌਤ ਕਬੂਲਣੀ ਏ, ਪੁੱਛੇ ਲਾਲਾਂ ਨੂੰ ਤੇਗ ਦਿਖਾਲ ਸੂਬਾ।
ਲਾਲ ਆਖਦੇ ਸੂਬਿਆ ਲਾਲ ਨਾ ਹੋ, ਲਾਲ ਆਖਦੇ ਸੂਬਿਆ ਲਾਲ ਨਾ ਹੋ, ਅਸੀਂ ਈਨ ਨਹੀਂ ਕਿਸੇ ਦੀ ਭਰਨ ਵਾਲੇ। ਅਸੀਂ ਤੇਗ ਬਹਾਦਰ ਦੇ ਪੋਤਰੇ ਹਾਂ, ਨਹੀਂ ਤੇਰੀਆਂ ਤੇਗਾਂ ਤੋਂ ਡਰਨ ਵਾਲੇ। ਕਲਗੀਧਰ ਦੇ ਆਖਦੇ ਪੁੱਤ ਸਾਨੂੰ, ਪੈਰ ਆਪਣਾ ਪਿਛਾਂ ਨਹੀਂ ਧਰਨ ਵਾਲੇ। ਅਣਖੀ ਮਰਦ ਦੇ ਪੁੱਤ ਹਾਂ ਅਸੀਂ ਦੋਵੇਂ, ਅਣਖ ਨਾਲ ਹਾਂ ਕੌਮ ਲਈ ਮਰਨ ਵਾਲੇ। ਸੋ ਬਸ ਕਰ ਤੂੰ ਬੰਦ ਜ਼ੁਬਾਨ ਕਰ ਲੈ, ਬਸ ਕਰ ਤੂੰ ਬੰਦ ਜ਼ੁਬਾਨ ਕਰ ਲੈ, ਇੱਥੇ ਗੱਲ ਮੁਕਾਉਣ ਦੀ ਗੱਲ ਕਰ ਤੂੰ। ਕਲਮਾ ਪੜ੍ਹਨ ਲਈ ਕਹੀਂ ਨਾ ਮੁੜ ਸਾਨੂੰ, ਸਿਰ ਕਲਮ ਕਰਾਉਣ ਦੀ ਗੱਲ ਕਰ ਤੂੰ। ਸੋ ਕੋਰੇ ਲਾਲਾਂ ਦਾ ਕੋਰਾ ਜਵਾਬ ਸੁਣ ਕੇ ਕੋਰੇ ਕੱਕਰ ਚ ਲਾਲ ਬਿਠਾ ਛੱਡੇ, ਉੱਤੋਂ ਪੋਹ ਮਹੀਨੇ ਦੇ ਪੈਣ ਪਾਲੇ, ਠੰਡੇ ਬੁਰਜ 'ਚ ਕੈਦ ਕਰਵਾ ਛੱਡੇ। ਸੋ ਦਾਦੀ ਰੱਬ ਦੇ ਨਾਂ 'ਚ ਮਗਨ ਹੋ ਗਈ, ਪੋਤੇ ਛਾਤੀ ਦੇ ਨਾਲ ਲਗਾ ਛੱਡੇ। ਗਲੋਂ ਗਲੀ ਲੱਗ ਕੇ ਦਾਦੀ ਪੋਤਿਆਂ ਨੇ ਉਹ ਵੀ ਕਹਿਰ ਦੇ ਪਹਿਰ ਲੰਘਾ ਛੱਡੇ। ਸੋ ਬਚ ਰਹੋਗੇ ਬੱਚਿਓ ਦੀ ਈਨ ਮੰਨ ਲਓ, ਬਚ ਰਹੋਗੇ ਬੱਚਿਓ ਈਨ ਮੰਨ ਲਓ, ਆਖਿਆ ਫਿਰ ਸੱਦ ਦਰਬਾਰ ਅੰਦਰ। ਗੁੱਸੇ ਵਿੱਚ ਸੂਬਾ ਤਿਲਮਿਲਾ ਉੱਠਿਆ ਜਦੋਂ ਮਿਲਿਆ ਜਵਾਬ ਇਨਕਾਰ ਅੰਦਰ। ਸੋ ਸੱਦ ਕੇ ਰਾਜ ਮਜ਼ਦੂਰ ਸੂਬਾ ਬੱਚੇ ਨੀਆਂ ਦੇ ਵਿੱਚ ਲੁਕਾਉਣ ਲੱਗਾ। ਜਾਣੋ ਜੱਗ ਨੂੰ ਜੱਗ ਮਗਾਉਣ ਵਾਲੇ ਦੋਵੇਂ ਸੂਰਜ ਤੇ ਚੰਨ ਡੁਬੋਣ ਲੱਗਾ। ਰਾਜ ਰਦੇ ਉੱਤੇ ਰਦਾ ਲਾਉਣ ਲੱਗਾ, ਜੋੜਾ ਹੱਸ ਕੇ ਵਿੱਚ ਖਲੋਣ ਲੱਗਾ। ਤਖਤਾ ਧਰਤੀ ਦਾ ਥਰ ਥਰਾ ਉੱਠਿਆ ਜਦੋਂ ਕਹਿਰ ਅਨੋਖੜਾ ਹੋਣ ਲੱਗਾ। ਸੋ ਜਿਵੇਂ ਜਿਵੇਂ ਇੱਟਾਂ ਲੱਗੀ ਜਾਂਦੀਆਂ ਸੀ, ਇੱਟਾਂ ਵਾਂਗ ਦਿਲ ਦੋਵਾਂ ਦੇ ਪੱਕ ਰਹੇ ਸੀ। ਕਦੋਂ ਤੱਕ ਇਹ ਰਹਿਣਗੇ ਕਾਇਮ ਸਿਦਕੀ, ਜ਼ਾਲਮ ਚਾਰ ਚੁਫੇਰਿਓਂ ਤੱਕ ਰਹੇ ਸੀ। ਐ ਪਰ ਦੇਖ ਕੇ ਸਿਦਕ ਦੀ ਡੋਰ ਪੱਕੀ, ਐ ਪਰ ਦੇਖ ਕੇ ਸਿਦਕ ਦੀ ਡੋਰ ਪੱਕੀ, ਦਿਲ ਜ਼ਾਲਮਾਂ ਦੇ ਕੱਚੇ ਤੰਦ ਹੋ ਗਏ। ਸੱਚ ਨਾਲ ਮੁਕਾਬਲਾ ਕਰਦਿਆਂ ਦੇ ਖੱਟੇ ਝੂਠ ਫਰੇਬ ਦੇ ਦੰਦ ਹੋ ਗਏ। ਬੰਦ ਕਰਨ ਲਈ ਅਤਿਆਚਾਰ ਹੁੰਦੇ ਨੀਆਂ ਵਿੱਚ ਮਾਸੂਮ ਜਿਹਾ ਬੰਦ ਹੋ ਗਏ। ਉਧਰ ਪਾਪ ਅਪਰਾਧ ਦੀ ਝੰਡ ਹੋ ਗਈ, ਇੱਧਰ ਧਰਮ ਦੇ ਝੰਡੇ ਬੁਲੰਦ ਹੋ ਗਏ। ਸੋ ਕਾਇਆ ਕੋਠੜੇ ਆਪਣੇ ਢਾਏ ਬਾਝੋਂ, ਕਾਇਆ ਕੋਠੜੇ ਆਪਣੇ ਢਾਏ ਬਾਝੋਂ ਕੌਮੀ ਮਹਿਲ ਬਣਾਏ ਨਹੀਂ ਜਾ ਸਕਦੇ। ਮੌਤ ਜਿਨ੍ਹਾਂ ਦੀ ਕੌਮ ਦਾ ਬਣੀ ਜੀਵਨ, ਹਸ਼ਰ ਤੀਕ ਭੁਲਾਏ ਨਹੀਂ ਜਾ ਸਕਦੇ। ਜਦੋਂ ਦਾਦੀ ਨੇ ਵੇਖਿਆ ਬੁਰਜ ਉੱਤੋਂ ਬੱਦਲ ਜ਼ੁਲਮ ਦੇ ਚਾਰ ਚੁਫੇਰ ਛਾ ਗਏ, ਚਿਹਰੇ ਚੰਨ ਵਰਗੇ ਦੋਵਾਂ ਪੋਤਿਆਂ ਦੇ ਕਾਲੀ ਜ਼ੁਲਮ ਦੀ ਘਟਾ ਦੇ ਵਿੱਚ ਆ ਗਏ। ਨਹੀਂ ਸਿਦਕ ਯਕੀਨ ਤੋਂ ਮੂਲ ਹਾਰੇ, ਫਤਿਹ ਸਿੰਘ ਤੇ ਜੋਰਾਵਰ ਫਤਿਹ ਪਾ ਗਏ। ਸੋ ਚੰਨ ਵਾਂਗ ਜਹਾਨ 'ਚ ਰਹਿਣ ਰੌਸ਼ਨ, ਧਰਮ ਲਈ ਜੋ ਜਾਨ ਕੁਰਬਾਨ ਕਰਦੇ, ਮਨਿੰਦਰ ਟੁੱਟਦੇ ਵਾਂਗ ਸਿਤਾਰਿਆਂ ਦੇ, ਜਿਹੜੇ ਜੱਗ ਵਿੱਚ ਬਦੀ ਇਨਸਾਨ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।